Sarbjit sangrurvi ਦੀ ਰਚਨਾ। ਦੇਵਾਂ ਖ਼ੁਦ ਨੂੰ ਸਜ਼ਾਵਾਂ ਨੀ, ਬੈਠਾ ਵਿੱਚ ਰਾਹਵਾਂ ਨੀ, ਹੰਝੂ ਪੀ ਗ਼ਮ ਖਾ ਕੇ ਖ਼ੁਦ ਨੂੰ ਮੁਕਾਵਾਂ ਨੀ। ਦੇਵਾਂ ਖ਼ੁਦ ਨੂੰ ਸਜ਼ਾਵਾਂ ਨੀ, ਦੇਵਾਂ ਖ਼ੁਦ ਨੂੰ ਸਜ਼ਾਵਾਂ ਨੀ, ਦੇਵਾਂ ਖ਼ੁਦ ਨੂੰ ਸਜ਼ਾਵਾਂ ਨੀ, ਬੈਠਾ ਵਿੱਚ ਰਾਹਵਾਂ ਨੀ, ਬੈਠਾ ਵਿੱਚ ਰਾਹਵਾਂ ਨੀ। ਹੰਝੂ ਪੀ ਗ਼ਮ ਖਾ ਕੇ, ਹੰਝੂ ਪੀ ਗ਼ਮ ਖਾ ਕੇ ਖ਼ੁਦ ਨੂੰ ਮੁਕਾਵਾਂ ਨੀ, ਖ਼ੁਦ ਨੂੰ ਮੁਕਾਵਾਂ ਨੀ। ਭੋਰਾ ਚੰਗਾ ਨਾ ਲੱਗਦਾ ਏ, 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 ਬਿਨ ਤੇਰੇ ਜ਼ਿੰਦਗੀ ਦਾ ਗਹਿਣਾ, ਬਿਨ ਤੇਰੇ ਜ਼ਿੰਦਗੀ ਦਾ ਗਹਿਣਾ। ਨਾ ਅੱਖੀਆਂ ਮੰਨਦੀਆਂ ਨੇ, ਨਾ ਦਿਲ ਹੀ ਮੰਨਦਾ ਏ ਮੇਰਾ ਕਹਿਣਾ ਨੀ, ਮੇਰਾ ਕਹਿਣਾ, ਮੇਰਾ ਕਹਿਣਾ।